ਏਦਾਂ ਕਮਰਿਆਂ 'ਚ ਬੈਠ ਕੇ ਸਮਝੌਤਾ ਨਹੀਂ ਮੈਂ ਕਰਨਾ ਕਿਸੇ ਨਾਲ, ਠੀਕ ਹੈ ਨਾ? ਜਿਹੜੀ ਗੱਲ ਸੱਚੀ ਆ, ਆਹ ਗੱਲ ਆ।
ਤੇ ਹੁਣ ਸਮਝੌਤਾ ਨਹੀਂ ਹੋਇਆ?
ਨਹੀਂ।
ਕਾਰਵਾਈ।
ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ, ਕਹਿੰਦਾ ਮੇਰੀ ਫੈਮਿਲੀ ਦੇਖੂਗੀ, ਇਹ ਦੇਖੂਗੀ। ਉਹਨੂੰ ਉਦੋਂ ਨਹੀਂ ਪਤਾ ਲੱਗਾ ਜਿੱਦਣ ਮੇਰੇ ਗਲਾਸ ਮਾਰਿਆ ਸੀ? ਮੇਰੀ ਵੀ ਤਾਂ ਬਦਨਾਮੀ ਹੋਈ ਹੈ ਵੀ। Off ਕੈਮਰਾ ਮਾਫੀ ਮੰਗ ਰਿਹਾ ਸੀਗਾ, ਪਰ ਮੈਂ ਕਹਿੰਦੀ ਹਾਂ ਕਿ ਚਲੋ ਏਦਾਂ ਨਹੀਂ ਹੋਣਾ ਚਾਹੀਦਾ ਹਨਾ। ਜੋ ਕੁਛ ਹੋਇਆ, ਜਲੂਸ ਨਿਕਲਿਆ ਵਾ, ਤੇ ਫਿਰ ਤੂੰ ਬੰਦਿਆਂ ਵਾਂਗੂ ਮਾਫੀ ਮੰਗ। ਤਾਂ ਗਲਾਸ ਵਾਲਾ ਆ, ਇਹ ਮੀਡੀਆ ਸਾਹਮਣੇ ਆਣਾ, ਉਹ ਕਹਿੰਦਾ ਮੈਂ ਨਹੀਂ ਆਣਾ, ਮੈਂ ਸੌਰੀ ਨਹੀਂ ਮੰਗਣੀ ਹੈਗੀ, ਏਦਾਂ ਓਦਾਂ। ਤੇ ਇਹਦੇ ਤੇ ਹੱਲੇ ਉਹੀ ਚੱਲਦਾ ਪਿਆ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਬੀਤੇ ਦਿਨੀ ਇੱਕ ਲੜਕੀ Simar Sandhu, ਜੋ ਕਿ ਇੱਕ ਡਾਂਸ ਆਰਟਿਸਟ ਹੈ, ਆਰਕੈਸਟਰਾ ਦੇ ਵਿੱਚ ਡਾਂਸ ਆ ਜਿਹੜੇ ਕਿ ਉਹਦੇ ਵੱਲੋਂ ਕੀਤਾ ਜਾਂਦਾ, ਵਿਆਹ ਸ਼ਾਦੀਆਂ ਦੇ ਪ੍ਰੋਗਰਾਮਸ ਦੇ ਵਿੱਚ ਡਾਂਸ ਕੀਤਾ ਜਾਂਦਾ। ਬੀਤੇ ਦਿਨੀ ਉਸ ਦੀ ਵੀਡੀਓ ਜਿਹੜੀ ਕਿ ਕਾਫੀ ਜ਼ਿਆਦਾ ਵਾਇਰਲ ਹੋ ਜਾਂਦੀ ਹੈ, ਜਿਸ ਦੇ ਵਿੱਚ ਇੱਕ ਲੜਕਾ ਵਾ ਜਿਹੜਾ ਕਿ ਉਸ ਤੇ ਗਿਲਾਸ ਸੁੱਟਦਾ ਹੈ ਤੇ Simar Sandhu ਦੇ ਵੱਲੋਂ ਵੀ ਉਸ ਨੂੰ ਗਾਲੀ ਗਲੋਚ ਕੀਤੀ ਜਾਂਦੀ ਹੈ ਤੇ ਮਾਮਲਾ ਕਾਫੀ ਜ਼ਿਆਦਾ ਭਖ ਜਾਂਦਾ ਹੈ। Simar Sandhu ਵੱਲੋਂ ਵੱਖ-ਵੱਖ ਤਰ੍ਹਾਂ ਦੇ ਬਿਆਨ ਨੇ ਜਿਹੜੇ ਕਿ ਇਸ ਮਾਮਲੇ ਦੇ ਉੱਤੇ ਦਿੱਤੇ ਜਾਂਦੇ ਨੇ ਤੇ ਨਾਲ ਹੀ ਉਸ ਦੇ ਜਿਹੜੇ ਕਿ ਕਹਿ ਸਕਦੇ ਹਾਂ ਕਿ ਫੀਲਡ ਵਾਲੇ ਲੋਕ ਨੇ ਜਿਹੜੇ ਕਿ ਕਾਫੀ ਉਸ ਦੇ ਹੱਕ ਦੇ ਵਿੱਚ ਵੀ ਆਉਂਦੇ ਨੇ ਤੇ ਕਾਫੀ ਉਸ ਦੇ ਵਿਰੋਧ ਦੇ ਵਿੱਚ ਵੀ ਆਉਂਦੇ ਨੇ। ਤੇ ਇਸ ਦੇ ਹੱਕ ਦੇ ਵਿੱਚ ਇੱਕ ਦਿਨ ਇਕੱਠ ਵੀ ਕੀਤਾ ਜਾਂਦਾ ਹੈ, ਜਿੱਥੇ ਕਿ Simar Sandhu ਦੇ ਵੱਲੋਂ ਕਾਫੀ ਗੱਲਾਂ ਕਹੀਆਂ ਜਾਂਦੀਆਂ ਤੇ ਉਦੋਂ ਇੱਕ ਗੱਲ ਇਹ ਵੀ ਕਹੀ ਜਾਂਦੀ ਹੈ ਕਿ ਅਗਰ ਉਹ ਲੜਕਾ ਆ ਕੇ ਮੇਰੇ ਤੋਂ ਮਾਫੀ ਮੰਗ ਲੈਂਦਾ ਹੈ, ਮੀਡੀਆ ਦੇ ਸਾਹਮਣੇ ਮਾਫੀ ਮੰਗ ਲੈਂਦਾ, ਤਾਂ ਮੈਂ ਉਸ ਲੜਕੇ ਨੂੰ ਮਾਫ ਕਰ ਦਿਆਂਗੀ। ਤੇ ਇਸ ਦੇ ਚੱਲਦਿਆਂ ਜਦੋਂ ਉਸ ਵੱਲੋਂ ਬਾਰ-ਬਾਰ ਸਮਝੌਤੇ ਦੀ ਗੱਲ ਕੀਤੀ ਜਾਂਦੀ ਹੈ ਤਾਂ ਦੂਜੀ ਪਾਰਟੀ ਵੱਲੋਂ ਵੀ ਸਮਝੌਤੇ ਦੀ ਗੱਲ ਕੀਤੀ ਜਾਂਦੀ ਹੈ, ਜਿਸ ਦੇ ਚੱਲਦਿਆਂ ਥਾਣਾ ਸਮਰਾਲਾ ਦੇ ਵਿੱਚ ਜਿਹੜੇ ਕਿ ਉਹ ਪੁੱਜਦੇ ਨੇ ਤੇ ਥਾਣਾ ਸਮਰਾਲਾ ਦੇ ਵਿੱਚ ਪੁਲਿਸ ਵੱਲੋਂ ਦੋਨੇ ਪਾਰਟੀਆਂ ਨੂੰ ਬੁਲਾਇਆ ਜਾਂਦਾ ਹੈ ਤੇ ਦੋਵੇਂ ਪਾਰਟੀਆਂ ਸਮਝੌਤੇ ਦੇ ਲਈ ਬੈਠੀਆਂ ਹੋਈਆਂ ਨੇ। ਤੇ 2 ਘੰਟੇ ਦਾ ਸਮਾਂ ਬੀਤ ਗਿਆ, 2 ਘੰਟੇ ਤੋਂ ਲਗਾਤਾਰ ਉਹਨਾਂ ਦੋਵਾਂ ਪਾਰਟੀਆਂ ਦੇ ਵਿੱਚ ਗੱਲਬਾਤ ਚੱਲ ਰਹੀ ਹੈ, ਜਿਸ ਤੇ ਚੱਲਦਿਆਂ ਇੱਥੋਂ ਕਹਿ ਸਕਦੇ ਹਾਂ ਕਿ ਸਮਰਾਲਾ ਤੋਂ ਇੱਥੋਂ 1.5 ਕਿਲੋਮੀਟਰ ਦੂਰੀ ਤੇ ਇੱਕ ਪੈਲੇਸ ਆ, ਜਿੱਥੇ ਕਿ ਸਾਰਾ ਇਨਸੀਡੈਂਟ ਆ ਜਿਹੜਾ ਹੁੰਦਾ ਵਾ ਤੇ ਸਾਰਾ ਇਨਸੀਡੈਂਟ ਆ ਜਿਹੜਾ ਕਿ ਹੁੰਦਾ ਹੈ ਤੇ ਜਿਸ ਦੇ ਵਿੱਚ Simar Sandhu ਆ ਜਿਹੜੀ ਕਿ ਡਾਂਸ ਤੇ ਪਰਫਾਰਮ ਕਰ ਰਹੀ ਹੁੰਦੀ ਹੈ ਤੇ ਗਾਣਾ ਚੱਲਦਾ ਹੈ। ਗਾਣਾ ਚੱਲਣ ਤੋਂ ਬਾਅਦ ਵਿਵਾਦ ਆ ਜਿਹੜਾ ਕਿ ਹਾਸੇ ਮਜ਼ਾਕ ਦਾ ਵਿਵਾਦ ਆ ਜਿਹੜਾ ਕਿ ਉਹ ਲੜਾਈ ਦਾ ਰੂਪ ਲੈ ਲੈਂਦਾ ਹੈ ਤੇ ਜਿਸ ਤੋਂ ਬਾਅਦ ਸਿਮਰ ਦੇ ਵੱਲੋਂ ਵੀ ਬੋਲਿਆ ਜਾਂਦਾ ਹੈ ਤੇ ਉਧਰੋਂ ਰਿਐਕਸ਼ਨ ਆ ਜਿਹੜਾ ਕਿ ਕੱਚ ਦਾ ਗਲਾਸ ਆ ਜਿਹੜਾ ਕਿ ਸਿਮਰ ਵੱਲ ਸੁੱਟਿਆ ਜਾਂਦਾ ਹੈ ਤੇ ਸਿਮਰ ਵੱਲੋਂ ਵੀ ਗਾਲਾਂ ਕੱਢੀਆਂ ਜਾਂਦੀਆਂ ਨੇ ਤੇ ਜਿਸ ਦੇ ਚੱਲਦਿਆਂ ਪੁਲਿਸ ਵੱਲੋਂ ਮਾਮਲਾ ਵੀ ਦਰਜ ਕਰ ਲਿਆ ਜਾਂਦਾ ਹੈ ਤੇ ਬੰਦੇ ਵੀ ਫੜ ਲਏ ਜਾਂਦੇ ਨੇ। ਤੇ ਹੁਣ ਜਦੋਂ ਸਮਝੌਤੇ ਦੀ ਗੱਲ ਹੁੰਦੀ ਹੈ, ਸਿਮਰ ਵੱਲੋਂ ਬਾਰ-ਬਾਰ ਕਿਹਾ ਜਾਂਦਾ ਹੈ ਕਿ ਸਮਝੌਤਾ ਵਾ ਜਿਹੜਾ ਕਿ ਉਹ ਕਰਵਾ ਦਿਓ, ਮੈਂ ਉਸ ਲੜਕੇ ਨੂੰ ਮਾਫ ਕਰ ਦਿਆਂਗੀ ਜੇਕਰ ਉਹ ਲੜਕਾ ਵਾ ਜਿਹੜਾ ਕਿ ਮੀਡੀਆ ਦੇ ਮੂਹਰੇ ਆ ਕੇ ਮਾਫੀ ਮੰਗ ਲੈਂਦਾ ਹੈ, ਸਾਰੀ ਮੀਡੀਆ ਦੇ ਮੂਹਰੇ ਆ ਕੇ ਮੈਂ ਉਸ ਨੂੰ ਮਾਫ ਕਰ ਦਿਆਂਗੀ ਤੇ ਮੈਂ ਵੀ ਮਾਫੀ ਮੰਗ ਲਿਆਂਗੀ ਜੋ ਮੈਂ ਉਸ ਨੂੰ ਗਾਲਾਂ ਕੱਢੀਆਂ ਨੇ। ਤੇ ਹੁਣ 2 ਘੰਟੇ ਦਾ ਸਮਾਂ ਬੀਤ ਗਿਆ ਹੈ, ਬੰਦ ਕਮਰੇ ਦੇ ਵਿੱਚ ਮੀਟਿੰਗ ਆ ਜਿਹੜੀ ਕਿ ਉਹ ਚੱਲਦੀ ਪਈ ਆ, ਗੱਲਾਂ ਬਾਤਾਂ ਹੋ ਰਹੀਆਂ ਨੇ ਆਪਸ ਦੇ ਵਿੱਚ ਤੇ ਹੁਣ ਇਸ ਸਮਝੌਤੇ ਦਾ ਕੀ ਰਿਜ਼ਲਟ ਨਿਕਲੇਗਾ, ਕੀ ਸਮਝੌਤਾ ਹੋਏਗਾ, ਨਹੀਂ ਹੋਏਗਾ, ਤੇ ਇਹ ਦੇਖਣਾ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਸਮਝੌਤਾ ਹੁੰਦਾ ਹੈ। ਤੇ ਫਿਲਹਾਲ ਥਾਣਾ ਸਮਰਾਲਾ ਦੇ ਬਾਹਰ ਅਸੀਂ ਮੌਜੂਦ ਆ, ਜਿੱਥੇ ਕਿ ਦੋਵੇਂ ਪਾਰਟੀਆਂ ਨੂੰ ਬੁਲਾਇਆ ਗਿਆ। ਦੋਵੇਂ ਪਾਰਟੀਆਂ ਨੇ ਜਿਹੜੀਆਂ ਇੱਥੇ ਬੈਠੀਆਂ ਨੇ, ਲਗਾਤਾਰ 2 ਘੰਟੇ ਹੋ ਗਏ ਨੇ ਤੇ ਜਿੱਥੇ ਗੱਲਬਾਤ ਜਾਰੀ ਹੈ। ਤੇ ਹੁਣ ਵੇਖਦੇ ਹਾਂ ਕਿ ਇਹ ਸਮਝੌਤੇ ਦਾ ਨਤੀਜਾ ਕੀ ਨਿਕਲਦਾ ਹੈ।
ਜਗਰੂਪ ਦੀ ਵਿੱਚ ਹੈ ਹੀ ਨਹੀਂ ਸੀ ਵਿਚਾਰੇ ਦੀ ਗਲਤੀ। ਜਿਹੜਾ ਗਲਾਸ ਵਾਲਾ ਮੁੰਡਾ ਆ, ਉਹ ਤੁਹਾਨੂੰ ਸਾਰਿਆਂ ਨੂੰ ਫੋਟੋਆਂ ਦਾ ਵੀ ਪਤਾ, ਸਾਰਾ ਕੁਝ ਹੈ ਨਾ, ਉਹ ਕੈਮਰੇ ਸਾਹਮਣੇ ਆਉਣ ਲਈ ਮਨਾ ਕਰ ਰਿਹਾ।
ਕੋਈ ਲਿਖਤ ਦਿੱਤੀ ਹੈ ਜਾਂ ਇਹ ਕਿ ਵੀ ਉਹ
ਨਹੀਂ, ਉਹਦੇ ਤੇ ਤਾਂ ਹੱਲੇ ਵੀ ਦਰਜ ਹੈ ਮਾਮਲਾ। ਹਾਂ, ਉਹਦੇ ਤੇ ਹੱਲੇ ਵੀ ਦਰਜ ਹੈ।
ਕੋਈ ਕੁਝ ਰਿਟਨ ਹੋਇਆ ਨਵਾਂ?
ਹੈਂ?
ਕੁਝ ਰਿਟਨ ਹੋਇਆ?
ਰਿਟਰਨ ਹੋਇਆ ਕੁਝ?
ਨਵਾਂ ਇਹ ਹੋਇਆ ਵਾ ਕਿ ਜਗਰੂਪ ਜਿਹੜਾ ਵਾ ਹਨਾ, ਜਿਹਦੀ ਨੌਕਰੀ ਗਈ ਹੈ ਮੇਰੀ ਵਜ੍ਹਾ ਨਾਲ ਹਨਾ, ਤੇ ਉਹ ਇਹਨਾਂ ਨੇ ਫੜ ਲਿਆ ਸੀ। ਉਹਨੂੰ ਤਾਂ ਮੈਂ ਲਿਖਾਇਆ ਨਹੀਂ ਸੀਗਾ ਕੁਝ ਵੀ, ਠੀਕ ਆ। ਉਹਦੀ ਨੌਕਰੀ ਵਾਪਸ ਦੇਣ ਲਈ ਐਫੀਡੇਵਿਟ ਦੇਣਾ ਆ, ਠੀਕ ਆ। ਤੇ ਜਿਹੜਾ ਆ ਬੰਦਾ ਆ, ਜਿਹੜਾ ਗਲਾਸ ਵਾਲਾ ਆ, ਇਹ ਮੀਡੀਆ ਸਾਹਮਣੇ ਆਉਣ, ਉਹ ਕਹਿੰਦਾ ਮੈਂ ਨਹੀਂ ਆਣਾ, ਮੈਂ ਸੋਰੀ ਨਹੀਂ ਮੰਗਣੀ ਹੈਗੀ, ਇੱਦਾਂ ਉੱਦਾਂ। ਤੇ ਇਹਦੇ ਤੇ ਹੱਲੇ ਉਹੀ ਚੱਲਦਾ ਪਿਆ।
ਹੁਣ ਤੁਸੀਂ ਅਗਲੀ
ਮੈਂ ਪਹਿਚਾਣ ਲਿਆ ਆ। ਅਗਲਾ ਰਿਟਰਨ ਇਹ ਹੋਇਆ ਵਾ ਕਿ ਮੈਂ ਮੁੰਡਾ ਪਹਿਚਾਣ ਲਿਆ ਵਾ, ਉਹ ਮੁੰਡਾ ਇਹਨਾਂ ਨੇ ਫੜ ਲਿਆ ਆ।
ਨਹੀਂ, ਜਿਹੜਾ ਪੁਲਿਸ ਵਾਲਾ ਕਹਿ ਰਹੇ ਹੋ ਉਹ ਨਹੀਂ ਸੀ, ਪੁਲਿਸ ਨੇ ਕਿਵੇਂ ਫੜ ਲਿਆ ਆਪਣੇ ਤੌਰ ਤੇ?
ਆਪਣੇ ਤੌਰ ਤੇ ਫੜਿਆ ਸੀ ਨਾ, ਜਗਰੂਪ ਫੜਿਆ ਸੀ ਨਾ। ਤੇ ਜਦੋਂ ਜਗਰੂਪ ਨੂੰ ਪੁੱਛਿਆ ਅੱਗੇ, ਉਹਨਾਂ ਦਾ ਦੋਸਤ ਹੀ ਸੀਗਾ ਅੱਗੇ ਉਹ।
ਹਾਂ ਹਾਂ ਹਾਂ
ਓਕੇ।
ਹਾਂ, ਉਹ ਜਿਹੜਾ ਮੁੰਡਾ ਵਾ ਬਕਾਇਦਾ ਉਹਦੀ ਮੈਨੂੰ ਪਹਿਚਾਣ ਆ।
ਹਾਂ।
ਉਹ ਜਿਹੜਾ ਮੁੰਡਾ ਆ, ਉਹ ਹੱਲੇ ਵੀ ਨਹੀਂ ਮੰਨ ਰਿਹਾ ਹੈਗਾ ਗੱਲ ਨੂੰ।
ਤੇ ਹੁਣ ਜੇਕਰ ਸਮਝੌਤਾ
ਤੁਹਾਡੀ 2 ਤੋਂ 2.5 ਘੰਟੇ ਤੁਹਾਡੀ ਗੱਲ ਤੁਹਾਡੇ
ਜਗਰੂਪ ਵੱਲੋਂ ਤੁਹਾਡੇ ਉੱਤੇ ਪੈਸੇ ਸਿੱਟੇ ਗਏ ਨੇ, ਤੁਸੀਂ ਇਹ ਤੋਂ ਇਨਕਾਰ ਕਰਦੇ ਹੋ ਹੁਣ?
ਜਗਰੂਪ ਨੇ ਮੇਰੇ ਉੱਪਰ ਪੈਸੇ ਨਹੀਂ ਸੁੱਟੇ।
ਪਰ ਉਹ ਖੁਦ ਮੰਨਦਾ ਵਾ ਵੀ ਜਗਰੂਪ।
ਜਗਰੂਪ ਨੇ ਪੈਸੇ ਸਿੱਟੇ ਸੀਗੇ, ਸਟੇਜ ਤੇ ਆ ਕੇ ਸਿੱਟੇ ਸੀਗੇ। ਉਹ ਹਰ ਆਰਟਿਸਟ ਦੇ ਉੱਪਰ ਪੈਸੇ ਸਿੱਟੇ ਜਾਂਦੇ ਨੇ। ਹਾਂਜੀ, ਜਗਰੂਪ ਨੇ
ਸਿਮਰ, ਹੁਣ ਤੁਹਾਡੀ
ਕੋਈ ਪ੍ਰੈਸ਼ਰ ਤਾਂ ਨਹੀਂ ਪੁਲਿਸ ਦਾ ਵੀ ਤੁਸੀਂ ਉਹਨੂੰ ਬਾਹਰ ਕੱਢ ਰਹੇ ਹੋ?
ਜਿਹੜਾ ਜੀ ਨਹੀਂ, ਮੈਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈ, ਠੀਕ ਹੈ। ਰੱਬ ਉੱਪਰ ਦੇਖਦਾ ਪਿਆ ਹੈ, ਤੁਹਾਡੇ ਸੀਸੀਟੀਵੀ ਕੈਮਰੇ ਤੋਂ ਸਭ ਤੋਂ ਵੱਡਾ ਉਹ ਬੈਠਾ ਆ, ਠੀਕ ਆ। ਤੇ ਜਿਹੜਾ ਕੀ ਕਹਿੰਦੇ ਆ, ਜਗਰੂਪ ਦੀ ਕੋਈ ਗਲਤੀ ਨਹੀਂ ਸੀ। ਜਗਰੂਪ ਨੂੰ ਬਸ ਉਹ ਧਾੜੀਵਾਲ ਨੂੰ ਮੈਂ ਕਿਹਾ ਸੀ ਨਾ, ਜਿਹੜਾ ਡੀਜੇ ਸੀ, ਪਛਾਣ ਕਰ ਦੋ ਉਸ ਮੁੰਡੇ ਦੀ ਬਸ। ਤੇ ਹੁਣ ਮੈਨੂੰ ਉਹਦੀ ਚੰਗੀ ਤਰ੍ਹਾਂ ਪਛਾਣ ਆ ਗਈ ਹੈ ਮੁੰਡੇ ਦੀ।
ਹੁਣ
2 2.5 ਘੰਟੇ
ਪੁਲਿਸ ਨੂੰ ਵੀ।
ਕਾਨੂੰਨੀ ਲੜਾਈ ਹੁਣ ਕਾਨੂੰਨੀ
ਗੱਲਬਾਤ ਹੋਈ ਹੈ।
ਹੁਣ ਹਾਂ।
ਲੜਾਈ ਲੜੋਗੇ?
ਹਾਂ, ਬਿਲਕੁਲ ਲੜੂੰਗੀ। ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ, ਕਹਿੰਦਾ ਮੇਰੀ ਫੈਮਿਲੀ ਦੇਖੂਗੀ, ਇਹ ਦੇਖੂਗੀ। ਉਹਨੂੰ ਉਦੋਂ ਨਹੀਂ ਪਤਾ ਲੱਗਾ ਜਿੱਦਣ ਮੇਰੇ ਗਲਾਸ ਮਾਰਿਆ ਸੀ। ਮੇਰੀ ਵੀ ਤਾਂ ਬਦਨਾਮੀ ਹੋਈ ਹੈ ਵਿੱਚ।
Off ਕੈਮਰਾ ਮਾਫੀ ਮੰਗ ਲਈ?
Off ਕੈਮਰਾ ਵੀ ਤਾਂ Off ਕੈਮਰਾ ਮਾਫੀ ਮੰਗ ਰਿਹਾ ਸੀਗਾ, ਪਰ ਮੈਂ ਕਹਿੰਦੀ ਹਾਂ ਕਿ ਚਲੋ ਇਦਾਂ ਨਹੀਂ ਹੋਣਾ ਚਾਹੀਦਾ ਹਨਾ। ਜੋ ਕੁਛ ਹੋਇਆ, ਜਲੂਸ ਨਿਕਲਿਆ ਵਾ, ਤੇ ਫਿਰ ਤੂੰ ਬੰਦਿਆਂ ਵਾਂਗੂ ਮਾਫੀ ਮੰਗ ਲੈ ਹਨਾ। ਕੁਛ ਮੈਂ ਗਲਤ ਕਿਹਾ ਹਨਾ?
ਤੁਸੀਂ ਕਹਿੰਦੇ ਕਿ ਹਾਂ,
ਤੂੰ ਕਿ ਛੋਟਾ ਹੋ ਜਾਏਗਾ ਇਸ ਚੀਜ਼ ਦੇ ਵਿੱਚ।
ਸਮਾਜ ਅੱਗੇ ਆ ਕੇ ਮਾਫੀ ਮੰਗੇ।
ਹਾਂ, ਸਮਾਜ ਅੱਗੇ ਆ ਕੇ ਮਾਫੀ ਮੰਗੇ।
ਤੇ ਜੇਕਰ ਉਹ ਮਾਫੀ ਨਹੀਂ ਮੰਗਦਾ ਤੇ ਫਿਰ?
ਫਿਰ ਮਾਮਲਾ ਰਿਟਰਨ ਨਵਾਂ ਲਿਖਿਆ ਹੋਇਆ ਵਾ ਕਿ ਉਹਦੀ ਪਛਾਣ ਹੁਣ ਮੈਨੂੰ ਚੰਗੀ ਤਰੀਕੇ ਆ ਗਈ ਆ, ਹੁਣ ਉਹਦੇ ਤੇ ਮਾਮਲਾ ਦਰਜ ਹੋਇਆ ਆ।
ਸਿਮਰ, ਇਹ ਨਹੀਂ ਹੋ ਸਕਦਾ, ਸਿਮਰ, ਇਹ ਨਹੀਂ ਹੋ ਸਕਦਾ ਕਿ ਦੋਨੋਂ ਆਓ, ਕਹੋ ਵੀ ਇੱਕ ਦੂਜੇ ਨੂੰ ਗਲਤਫਹਿਮੀ ਸੀ, ਚਲੋ ਠੀਕ ਹੋ ਗਿਆ?
ਤੇ ਉਹ ਕਾਰਵਾਈ ਕਰਵਾਓਗੇ?
ਮੈਂ ਤਾਂ ਕਹਿੰਦੀ ਮੀਡੀਆ ਸਾਹਮਣੇ ਸਾਰਾ ਕੁਝ ਬੋਲ ਦਵੇ ਆ ਕੇ, ਆ ਜਾਵੇ ਉਹ ਵੀ ਇੱਥੇ ਖੜਾ ਹੋ ਜਾਵੇ, ਮੇਰੇ ਨਾਲ ਹੀ ਖੜਾ ਹੋ ਜਾਵੇ ਆ ਕੇ।
ਖੜਾ ਕਿਉਂ ਨਹੀਂ ਹੋ ਰਹੇ ਹੋ? ਆ ਕਿਉਂ ਨਹੀਂ ਰਹੇ ਮੀਡੀਆ ਸਾਹਮਣੇ?
ਕੀ ਪਤਾ ਉਹਨੂੰ ਹੁਣ ਆਪਣੀ ਬੜੀ ਲਾਜ ਆਂਦੀ ਪਈ ਆ, ਸ਼ਰਮ ਆਂਦੀ ਪਈ ਆ। ਉਹਨੇ ਨਹੀਂ ਇਦਾਂ, ਉਹਨੇ ਮਤਲਬ ਉਹ ਕਹਿੰਦੇ ਸੀਗੇ ਕਿ ਇਦਾਂ ਉਦਾਂ, ਮੈਂ ਕਿਹਾ ਇਦਾਂ ਕਮਰਿਆਂ 'ਚ ਬੈਠ ਕੇ ਸਮਝੌਤਾ ਨਹੀਂ ਮੈਂ ਕਰਨਾ ਕਿਸੇ ਨਾਲ, ਠੀਕ ਆ ਨਾ? ਜਿਹੜੀ ਗੱਲ ਸੱਚੀ ਆ, ਆਹ ਗੱਲ ਆ।
ਤੇ ਹੁਣ ਸਮਝੌਤਾ ਨਹੀਂ ਹੋਇਆ?
ਨਹੀਂ।
ਕਾਰਵਾਈ ਕਰੋਗੇ ਅੱਗੇ?
ਬਿਲਕੁਲ ਬਿਲਕੁਲ।
ਜੀ।
ਸੋ ਸਮਝੌਤੇ ਤੋਂ ਬਾਅਦ ਦੋਵੇਂ ਧਿਰਾਂ ਨੇ ਜਿਹੜੀਆਂ ਬਾਹਰ ਆਉਂਦੀਆਂ ਨੇ, ਜਿਸ ਤੋਂ ਬਾਅਦ ਸਿਮਰ ਕੀ ਕਹਿੰਦੀ ਹੈ ਉਹ ਤੁਸੀਂ ਸੁਣ ਹੀ ਲਿਆ ਹੈ। ਤੇ ਉਸਦਾ ਕਹਿਣਾ ਹੈ ਕਿ ਜਿਹੜਾ ਜਗਰੂਪ ਹੈ ਉਹ ਬੇਕਸੂਰ ਹੈ, ਉਸਦਾ ਕੋਈ ਕਸੂਰ ਨਹੀਂ ਹੈ, ਉਸਦੀ ਨੌਕਰੀ ਚਲੀ ਗਈ ਸੀ ਤੇ ਹੁਣ ਐਫੀਡੇਵਿਟ ਬਣਵਾ ਕੇ ਉਸ ਨੂੰ ਦੁਬਾਰਾ ਨੌਕਰੀ ਤੇ ਚਾੜਿਆ ਜਾਏਗਾ। ਤੇ ਨਾ ਹੀ ਜਿਸ ਲੜਕੇ ਦੇ ਵੱਲੋਂ ਗਲਾਸ ਮਾਰਿਆ ਗਿਆ ਸੀ ਉਹ ਲੜਕਾ ਵਾ ਜਿਹੜਾ ਕਿ ਬੰਦ ਕਮਰੇ ਦੇ ਵਿੱਚ ਮਾਫੀ ਮੰਗ ਰਿਹਾ, ਲੇਕਿਨ ਉਸਦਾ ਕਹਿਣਾ ਹੈ ਕਿ ਜਿਹੜੀ ਮਾਫੀ ਆ ਉਹ ਸਾਰਿਆਂ ਦੇ ਸਾਹਮਣੇ ਮੰਗੀ ਜਾਵੇ। ਜਿਸ ਤਰ੍ਹਾਂ ਮੈਂ ਮੀਡੀਆ ਦੇ ਮੂਹਰੇ ਆਈ ਸੀ, ਉਹ ਲੜਕਾ ਵੀ ਮੀਡੀਆ ਦੇ ਮੂਹਰੇ ਆ ਕੇ ਮਾਫੀ ਮੰਗੇ, ਲੇਕਿਨ ਲੜਕੇ ਵੱਲੋਂ ਇਸ ਲਈ ਇਨਕਾਰ ਕੀਤਾ ਜਾਂਦਾ। ਉਸ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੇ ਘਰ ਦੇ ਦੇਖਣਗੇ ਤੇ ਇਸ ਕਰਕੇ ਮੈਂ ਮੀਡੀਆ ਦੇ ਸਾਹਮਣੇ ਨਹੀਂ ਆਏਗਾ ਤੇ ਆਊਂਗਾ। ਤੇ ਜਿਸ ਤੇ ਚੱਲਦਿਆਂ ਹੁਣ ਸਿਮਰ ਦਾ ਕਹਿਣਾ ਹੈ ਕਿ ਅੱਗੇ ਜਿਹੜੀ ਕਿ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ।